ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਸਪੋਰਟਸ ਫੈਕਟਰੀ ਨੂੰ ਦਰਅਸਲ ਭਿਆਨਕ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਅਸਮਾਨ ਨੂੰ ਛੂੰਹਦੀਆਂ ਲਪਟਾਂ ਤੁਸੀਂ ਜ਼ਰੂਰ ਦੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਅੱਗ ਫੈਲੀ ਹੋਈ ਹੈ, ਕਿੰਨੀ ਕੁ ਜ਼ਿਆਦਾ ਭਿਆਨਕ ਇਹ ਹਾਦਸਾ ਰਿਹਾ ਹੋਏਗਾ। ਤਾਂ ਹਾਲਾਂਕਿ ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਲੰਧਰ ਦੇ ਵੈਸਟ ਹਲਕੇ ਦੇ ਵਿੱਚ ਬ੍ਰਾਈਟਵੇ ਸਪੋਰਟਸ ਫੈਕਟਰੀ ਦੇ ਵਿੱਚ ਦਰਅਸਲ ਭਿਆਨਕ ਅੱਗ ਲੱਗ ਜਾਂਦੀ ਹੈ। ਦੇਖਦੇ ਹੀ ਦੇਖਦੇ ਅੱਗ ਭਿਆਨਕ ਰੂਪ ਜਿਹੜਾ ਉਹ ਧਾਰਨ ਕਰ ਲੈਂਦੀ ਹੈ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਫੈਕਟਰੀ ਹੈ ਜਿਹੜੀ ਕਿਸੇ ਬੀਜੇਪੀ ਨੇਤਾ ਦੇ ਦਫ਼ਤਰ ਦੇ ਨੇੜੇ ਸੀ। ਹਾਲਾਂਕਿ ਘਟਨਾ ਦੀ ਸੂਚਨਾ ਮਿਲਦੇ ਹੀ ਲੋਕਾਂ ਨੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ। ਟੀਮਾਂ ਨੇ ਜਿਹੜੀਆਂ ਮੌਕੇ ਤੇ ਪਹੁੰਚ ਜਾਂਦੀਆਂ ਨੇ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੇ ਜਿਹੜੇ ਯਤਨ ਕੀਤੇ ਜਾ ਰਹੇ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਹੁਣ ਤੱਕ 50 ਗੱਡੀਆਂ ਨੇ ਜਿਹੜੀਆਂ ਉਹ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਚੁੱਕੀਆਂ ਨੇ, ਪਰ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ ਹੈ। ਤਾਂ ਬਿਲਕੁਲ ਅੱਗ ਕਿਉਂ ਲੱਗੀ ਹੈ, ਇਸ ਦੇ ਕਾਰਨਾਂ ਦੀ ਹਜੇ ਕੋਈ ਵੀ ਪੁਸ਼ਟੀ ਨਹੀਂ ਹੋ ਸਕਦੀ, ਪਰ ਜਿਸ ਤਰੀਕੇ ਦੇ ਨਾਲ ਸਪੋਰਟਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਹੋਵੇਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਜੋਸ਼ੀ ਸਰ।
ਸਰ, ਕਿੱਥੇ ਅੱਗ ਲੱਗੀ ਹੈ?
ਅੱਗ ਇੱਥੇ ਸਪੋਰਟਸ ਫੈਕਟਰੀ ਲੱਗੀ ਸਰ।
ਕਿੱਥੇ ਕਰਕੇ ਹੈ ਫੈਕਟਰੀ ਹੈ?
ਹਾਂਜੀ।
ਕਿਹੜੀ ਜਗ੍ਹਾ ਤੇ ਹੈ ਫੈਕਟਰੀ?
ਇਹ ਦਾਨਿਸ਼ ਮੰਦਰ।
ਕਦੋਂ ਤੁਹਾਨੂੰ ਪਤਾ ਲੱਗਾ ਅੱਗ ਲੱਗਣ ਦਾ?
ਅੱਗ ਲੱਗਣ ਦਾ ਸਰ ਸਾਨੂੰ ਲੱਗਾ 6:45 ਵਜੇ ਪਤਾ। ਕੋਲ ਆਈ ਇਹਨਾਂ ਦੀ ਫੈਕਟਰੀ ਵਾਲ ਲੇਬਰ ਵਾਲਿਆਂ ਦੀ।
ਕਿੰਨੀਆਂ ਗੱਡੀਆਂ ਲੱਗ ਗਈਆਂ ਅੱਗ ਬੁਝਾਉਣ ਤੇ?
ਅੱਗ ਦੇ ਆਹੀ 50 ਕੁ ਦੇ ਲਾਗੇ ਲੱਗ ਗਈਆਂ ਗੱਡੀਆਂ।
50 ਗੱਡੀਆਂ?
ਹਾਂਜੀ, ਕਿਉਂਕਿ ਵੱਡੇ ਵੱਡੇ ਟੈਂਕਰ ਆਏ ਨਾ, ਇੱਕ ਟੈਂਕਰ ਦੇ ਵਿੱਚ ਚਾਰ ਗੱਡੀਆਂ ਸਟੋਰ ਹੋ ਜਾਂਦੀਆਂ ਤੇ ਟੈਂਕਰ ਕਾਫੀ ਲੱਗ ਚੁੱਕੇ।
ਤੁਹਾਡੇ ਜਿਹੜੇ ਅਧਿਕਾਰੀ ਨੇ ਇੱਥੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਸੀਗੀ। ਗੱਲਬਾਤ ਦੇ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ 15 ਤੋਂ 16 ਗੱਡੀਆਂ ਹੀ ਹਾਲੇ ਤੱਕ ਲੱਗੀਆਂ।
ਗੱਡੀਆਂ ਜਿਹੜੀਆਂ ਨਾ, ਉਹ ਉਹਨਾਂ ਨੇ ਟੈਂਕਰ ਦੇ ਹਿਸਾਬ ਨਾਲ ਕਿਹਾ, ਕਿਉਂਕਿ ਟੈਂਕਰ ਦੇ ਵਿੱਚ ਚਾਰ ਗੱਡੀਆਂ ਜਿਹੜੀਆਂ, ਮਤਲਬ ਕਿ ਚਾਰ ਗੱਡੀਆਂ ਦਾ ਪਾਣੀ ਸਟੋਰ ਹੋ ਜਾਂਦਾ,
ਭਾਈ,
ਅੱਛਾ, ਵੱਡੀਆਂ ਗੱਡੀਆਂ ਜਿਹੜੀਆਂ, ਉਹਨਾਂ ਦਾ ਕਹਿਣ ਦਾ ਮਤਲਬ।
12,000 ਲੀਟਰ ਹੈ ਨਾ। ਹਾਂਜੀ, ਵੱਡੀਆਂ ਗੱਡੀਆਂ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਜੋ ਤੁਸੀਂ ਫੈਕਟਰੀ ਆਹੀ ਸਪੋਰਟਸ ਫੈਕਟਰੀ ਸਰ।
ਫੈਕਟਰੀ ਕਿਸ ਚੀਜ਼ ਦੀ ਸੀ? ਹੂੰ।